ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ। ਹੁਣ ਕਰਦੇ ਆ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਤੇ ਠੀਕ ਹੈ, ਅੱਜ ਥੋੜਾ ਬਿਜੀ ਸ਼ਡਿਊਲ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਾਂ ਕੱਲ ਬੱਚੇ ਸੇਲ ਤੇ ਪਾਏ ਸੀਗੇ ਕਾਫੀ ਜ਼ਿਆਦਾ, ਤੇ ਜਿਨ੍ਹਾਂ ਵਿੱਚੋਂ ਆਪਾਂ ਬੱਚੇ ਅੱਜ ਕੱਲ ਅੰਮ੍ਰਿਤਸਰ ਭੇਜਣੇ ਸੀਗੇ ਤੇ ਅਜਨਾਲਾ ਭੇਜਣੇ ਸੀਗੇ ਬਾਈ ਨੂੰ, ਤੇ ਅੱਜ ਆਪਾਂ ਉਹ ਡਿਲੀਵਰੀਆਂ ਕਰ ਦਿੱਤੀਆਂ। ਠੀਕ ਆ, ਪਹੁੰਚ ਗਏ ਬੱਚੇ। ਅੰਡਰਟੇਕਰ ਦੇ ਸੀਗੇ ਤੇ ਆਪਣੇ ਪੀਲੇ ਮੁਰਗੇ ਹਿਟਲਰ ਦੇ ਸੀਗੇ। ਤੇ ਹੁਣ ਆਪਾਂ ਕਰਦੇ ਹਾਂ ਸ਼ੌਂਕ, ਨਾਲੇ ਕਰਦੇ ਗੱਲਬਾਤ। ਠੀਕ ਆ, ਉਹ ਉੱਪਰ ਖੜਾ ਆਪਣਾ ਬੇਗਮ ਮੁਰਗ, ਥੱਲੇ ਅੰਡਰਟੇਕਰ ਹੁਣੀ ਆਪਣੀ ਬਾਦਸ਼ਾਹਤ ਕਾਇਮ ਕਰਦੇ ਹੋਏ ਵੀ। ਇਹ ਕਹਿੰਦਾ ਅੰਡਰਟੇਕਰ ਇਹੀ ਗੱਲ ਕਹਿੰਦਾ ਕਿ ਹਜੇ ਵੀ ਮੈਂ ਰਾਜਾ ਹੀ ਹਾਂ ਇੱਥੇ ਦਾ, ਭਾਵੇਂ ਮੈਂ ਬੁੜਾ ਹੋ ਗਿਆ, ਹਜੇ ਵੀ ਮੇਰਾ ਰਾਜ ਚੱਲਦਾ ਇੱਥੇ। ਚੱਲਦਾ ਵੀ ਇਹਦਾ ਹੀ ਆ, ਕਿਉਂਕਿ ਆਪਾਂ ਜ਼ਿਆਦਾ ਚਿਰ ਇਹਨੂੰ ਖੋਲ ਕੇ ਰੱਖੀਦਾ, ਪੀਲੇ ਨੂੰ ਘੱਟ ਖੋਲੀਦਾ, ਕਿਉਂਕਿ ਪੀਲਾ ਮੁਰਗਾ ਗਰਮੀ ਝੱਲ ਸਕਦਾ। ਇਹ ਮੁਰਗ ਸਿਆਣਾ ਹੋਇਆ, ਇਹਨੂੰ ਆਪਾਂ ਜ਼ਿਆਦਾ ਖੋਲੀਦਾ, ਕਿਉਂਕਿ ਰੇਤਾ ਰੂਤਾ ਦੇ ਵਿੱਚ ਫਿਰ ਬੈਠਾ ਰਹਿੰਦਾ ਤੇ ਗਰਮੀ ਜਿਹੜੀ ਆ ਘੱਟ ਮੰਨਦਾ, ਫਿਰ ਢੇਰ ਢੂਰ ਤੇ ਪੈਰ ਮਾਰਦਾ ਰਹਿੰਦਾ। ਹੁਣ ਬਾਕੀ ਕਰਦੇ ਗੱਲਬਾਤ, ਮੈਂ ਤੁਹਾਡੇ ਨਾਲ ਕਰਦਾ ਵੀ ਕੁਝ ਦੋਸਤ ਹੁਣ ਜਿਨ੍ਹਾਂ ਨੂੰ ਹੁਣ ਮੇਰੇ ਕੱਲ ਵਾਲਾ ਬਲੌਗ ਜਿਹੜਾ ਲੇਟ ਸ਼ੋ ਹੋਊਗਾ ਤੇ ਹੁਣ ਮੈਨੂੰ ਫੋਨ ਮੈਸੇਜ ਕਰਨਗੇ। ਤਕਰੀਬਨ ਆਪਾਂ ਸਟੇਟਸ ਵੀ ਕਈ ਆ ਜਿਹੜੇ ਸ਼ਾਮ ਨੂੰ ਦੇਖਣਗੇ, ਮੈਂ ਕਹੂੰਗਾ ਮੇਰਾ ਭਰਾ ਹੁਣ ਡਿਲੀਵਰੀ ਕਿਸੇ ਨੂੰ ਨਹੀਂ ਹੋਣੀ। ਠੀਕ ਹੈ, ਹੁਣ ਜੇ ਕਿਸੇ ਦੋਸਤ ਨੇ ਜਾਨਵਰ ਦੇਖਣੇ ਆ ਜਾਂ ਸੌਦਾ ਕਰਨਾ ਆ, ਦੇਖਣ ਦਾ ਤਾਂ ਭਰਾ ਚਲੋ ਹੈ ਨਹੀਂ ਟਾਈਮ ਦੇਖ ਦਖੀਏ ਦਾ। ਜੇ ਕਿਸੇ ਦੋਸਤ ਨੇ ਖਰੀਦਣੇ ਆ ਤਾਂ ਆਪਣੇ ਫੋਨ ਨਾ ਕਰਿਓ। ਮੇਰਾ ਨੰਬਰ ਉਹੀ ਆ 9779479573। WhatsApp ਤੇ ਮੈਸੇਜ ਕਰ ਲਿਓ, ਉੱਥੇ ਆਪਾਂ ਰਿਪਲਾਈ ਕਰਾਂਗੇ, ਕਿਉਂਕਿ ਦੋ ਆਪਾਂ ਨੂੰ ਛੁੱਟੀਆਂ ਸੀ, ਵੀਕਐਂਡ ਸੀਗਾ, ਐਤਵਾਰ ਦੀ ਸੀਗੀ। ਤੇ ਰੱਬ ਤੁਹਾਡਾ ਕਰੇ ਭਲਾ। ਹੁਣ ਫੇਰ ਫੋਨ ਵਿੱਚ ਇੱਕ ਆਉਂਦਾ ਪਿਆ, ਮੈਂ ਸੁਣ ਲਵਾਂ ਇੱਕ ਮਿੰਟ। ਬਾਕੀ ਜਿਹੜੇ ਦੋਸਤ ਨਵੇਂ ਜੁੜਦੇ ਆ, ਉਹਨਾਂ ਨੂੰ ਰੇਟ ਜ਼ਿਆਦਾ ਲੱਗਦਾ ਕੁਛ ਕਿ ਜਦੋਂ ਫੋਨ ਕਰਦੇ ਆ, ਜਦੋਂ ਮੈਂ ਪੈਸੇ ਦੱਸਦਾ ਹਨਾ, ਉਹ ਕਹਿ ਦਿੰਦੇ ਆ ਇੰਨਾ ਮਹਿੰਗਾ ਰੇਟ। ਤੇ ਮੈਂ ਤਕਰੀਬਨ ਉਹਨਾਂ ਨੂੰ ਇਹ ਵੀ ਦੱਸੂੰਗਾ ਕਿ ਮੈਂ ਜੇ ਮਹਿੰਗੇ ਰੇਟ ਲਾਉਂਦਾ ਹਨਾ, ਦੇਖੋ ਪਹਿਲੀ ਤਾਂ ਗੱਲ ਆ ਜੇ ਮੈਂ ਮਹਿੰਗੇ ਮੁੱਲ ਤੇ ਆਪ ਵੀ ਖਰੀਦਦਾ। ਹੁਣ ਆਹ ਜਿਹੜੀ ਪੱਠੀ ਉਹਲੇ ਪਾਸੇ ਤੁਰੀ ਫਿਰਦੀ ਮੁਰਗੀ ਬਣੀ ਆ, ਹੁਣ ਇਹ 2 ਸਾਲ ਤੋਂ ਉੱਪਰ ਹੋ ਗਈ ਆ। ਆਹ ਜਿਹੜੀ ਨੂਰ ਜਹਾਂ ਆ, ਇਹ ਜਦੋਂ 2.5 ਮਹੀਨਿਆਂ ਦੀ ਸੀ, 2200 ਦੀ ਮੈਂ ਆਪ ਲੈ ਕੇ ਆਇਆ ਸੀ। ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ 2.5 ਮਹੀਨਿਆਂ ਦੇ ਬੱਚੇ ਦਾ। ਨਹੀਂ ਤਾਂ ਲੋਕੀ 2-2 ਹਜ਼ਾਰ ਦੀਆਂ ਮੁਰਗੀਆਂ ਲੈਂਦੇ ਆ, ਮੈਂ ਪੱਠੀ ਲੈ ਕੇ ਆਇਆ ਸੀ ਕਿਉਂਕਿ ਕੁਆਲਿਟੀ ਸੀ ਮੈਨੂੰ। ਤੇ ਦੂਜੇ ਨੰਬਰ ਤੇ ਜੇ ਮੈਂ ਮਹਿੰਗੇ ਵੇਚਦਾ ਤਾਂ ਮੇਰੇ ਕੋਲ ਲਿਆ ਕੇ ਜਿਹੜੇ ਤਿਆਰ ਕਰ ਲੈਂਦੇ, ਸਾਂਭ ਲੈਂਦੇ, ਉਹ ਵੀ ਮਹਿੰਗੇ ਵੇਚਦੇ ਆ। ਅੰਡਰਟੇਕਰ ਦਾ ਪੁੱਤ ਬਾਈ ਹੈਪੀ ਰੰਧਾਵਾ ਅੰਮ੍ਰਿਤਸਰ ਤੋਂ 14,000 ਦਾ ਵੇਚਿਆ ਉਹਨੇ।
ਦੋ ਮੇਰੇ ਤੋਂ ਲੈ ਕੇ ਗਿਆ ਸੀ, ਮੇਰੇ ਨਹੀਂ ਤਿੰਨ ਲੈ ਕੇ ਗਿਆ ਸੀ ਮੈਨੂੰ ਲੱਗਦਾ, 1700-1800 ਦੇ ਤਿੰਨ ਬੱਚੇ ਲੈ ਕੇ ਗਿਆ 12 ਦਿਨ ਦੇ, 1800 ਦੇ ਤਿੰਨ, ਹਾਂ, ਅੜ ਕੇ ਪੈਸੇ ਲਏ ਸੀ ਆਪਾਂ। ਤੇ ਬਾਈ ਦਾ ਕੱਲ੍ਹ ਮੈਨੂੰ ਆਇਆ ਸੀਗਾ ਮੈਸੇਜ, ਕਹਿੰਦਾ ਬਾਈ ਆਪਣੇ ਪੈਸੇ ਪੂਰੇ, ਆਪਣਾ ਸ਼ੌਂਕ ਪੂਰਾ ਹੋ ਗਿਆ। ਤੇ ਆਪਾਂ ਮੈਂ ਕਿਹਾ ਵੀ ਗੱਲਬਾਤ ਇਹ ਹੁੰਦੀ ਆ ਕਿ ਜੇ ਤੁਸੀਂ ਮੇਰੇ ਕੋਲ ਨਸਲ ਖਰੀਦਦੇ, ਤੁਹਾਡੇ ਘਟਣੇ ਨਹੀਂ ਚਾਹੀਦੇ, ਵਧਣੇ ਚਾਹੀਦੇ ਆ, ਸਿੱਧੀ ਜਿਹੀ ਗੱਲ ਆ। ਬਾਕੀ ਇਹ ਕਿ ਪਹਿਲਾਂ ਪਹਿਲਾਂ ਤੁਹਾਨੂੰ ਮਹਿੰਗੇ ਲੱਗਣੇ ਆ, ਕਿਉਂਕਿ ਯਾਰ ਨਸਲ ਜਿਹੜੀ ਬਣਾਉਣ 'ਤੇ ਮਿਹਨਤ ਖਾਸੀ ਆਉਂਦੀ ਆ। ਤੇ ਬਾਕੀ ਤਕਰੀਬਨ ਹੁਣ ਜਿਨ੍ਹਾਂ ਨੂੰ ਬਲੌਗ ਸ਼ੋਅ ਹੋਣਾ ਮੇਰਾ ਅੱਜ ਦਾ, ਹੁਣ ਮੈਂ ਅੱਜ ਦੇ ਬਲੌਗ 'ਚ ਕੋਈ ਬੱਚਾ ਸੇਲ 'ਤੇ ਨਹੀਂ ਪਾਊਂਗਾ। ਆਪਾਂ ਹੁਣ ਉਦੋਂ ਸੇਲ 'ਤੇ ਪਾਵਾਂਗੇ ਬੱਚੇ ਜਦੋਂ ਵਿਹਲੇ ਹੋਏ, ਕਿਉਂਕਿ ਯਾਰ ਮੁੜ ਕੇ ਤੁਹਾਡਾ ਫੋਨ ਨਾ ਚੱਕ ਹੋਇਆ ਜਾਂ ਕਿਸੇ ਦੋਸਤ ਨੇ ਫੋਨ ਕੀਤਾ ਜਾਂ ਕੋਈ ਦੋਸਤ ਜਾਨਵਰ ਲੈਣ ਆ ਗਿਆ, ਮੈਂ ਮੂਹਰਿਓਂ ਨਾ ਟੱਕਰਿਆ ਨਾ, ਉਹ ਕੋਈ ਫਾਇਦਾ ਨਹੀਂ ਹੈਗਾ। ਆਪਣਾ ਹੈਗਾ ਕੰਮ ਸਾਫ਼ ਸੁਥਰਾ, ਸਿੱਧੀ ਜਿਹੀ ਗੱਲ ਆ। ਆਪਾਂ ਉੱਦਾਂ ਹੀ ਸੇਲ 'ਤੇ ਪਾਉਂਦੇ ਜਾਨਵਰ ਜਾਂ ਉੱਦਾਂ ਹੀ ਡੀਲ ਕਰੀਦੀ ਆ ਜਦੋਂ ਆਪਣੇ ਕੋਲ ਟਾਈਮ ਹੁੰਦਾ ਆ, ਤੇ ਆਪਾਂ ਉਦੋਂ ਹੀ ਪੈਸੇ ਪਵਾਈਦੇ ਆ, ਨਾਲ ਹੀ ਫਿਰ ਬੱਚੇ ਭੇਜ ਦਈਦੇ। ਤਾਂ ਆਪਣਾ ਬਾਬੇ ਨਾਨਕ ਦੀ ਮਿਹਰ ਨਾਲ ਅੱਜ ਤੱਕ ਦਾ ਇਹ ਰਿਕਾਰਡ ਰਿਹਾ, ਆਪਾਂ ਕਿਸੇ ਦੇ ਪੈਸੇ ਨਹੀਂ ਮਾਰੇ ਤੇ ਨਾ ਹੀ ਇਨ ਫਿਊਚਰ ਮਾਰਨੇ ਆ, ਕਿਉਂਕਿ ਜਿਹੜਾ ਹਰਾਮ ਦਾ ਪੈਸਾ ਮੇਰਾ ਭਰਾ ਨਾ ਬਹੁਤ ਔਖਾ ਨਿਕਲਦਾ। ਮਿਹਨਤ ਦੀ ਕਮਾਈ ਚਾਹੀਦੀ ਬਸ, ਤੇ ਆਪਾਂ ਨੂੰ ਆਪਣੀ ਮਿਹਨਤ ਦੀ ਕਮਾਈ ਵਿੱਚ ਵਧੀਆ ਸਬਰ ਆ। ਹੁਣ ਦੇਖਾਂਗੇ ਬਾਕੀ, ਹੁਣ ਛੁੱਟੀ ਤਾਂ ਤਕਰੀਬਨ ਆਉਣੀ ਨਹੀਂ, ਉਹ ਲਗਾਤਾਰ ਹੁਣ ਬਿਜੀ ਸ਼ਡਿਊਲ ਹੀ ਆ। ਮੂਹਰਲੇ ਐਤਵਾਰ ਜੇ ਬੱਚੇ ਸੇਲ 'ਤੇ ਪਾਏ ਜਾਂ ਕਿਸੇ ਦਿਨ ਵਿੱਚ ਸੇਲ 'ਤੇ ਪਾਏ, ਜਿੱਦਾਂ ਕਿ ਮੋਗੇ ਬਠਿੰਡੇ ਲਈ ਟਾਈਮ ਹੋਇਆ, ਡਿਲੀਵਰੀ ਡਲੂਵਰੀ ਉੱਧਰਲੀ ਦੇਖ ਲਾਂਗੇ, ਅਦਰਵਾਈਜ਼ ਨਹੀਂ ਤਾਂ ਹੁਣ ਹਜੇ ਰੁਕਾਂਗੇ। ਆ ਜਿਹੜੇ ਮੇਰੇ ਹਿਸਾਬ ਨਾਲ ਐਤਵਾਰ 5, ਅੱਜ 3, 2, 5, 5, ਅੱਜ 10-12 ਬੱਚੇ ਆਪਾਂ ਸੇਲ ਕਰ ਦਿੱਤੇ। ਤੇ ਨਹੀਂ 12, ਹਾਂ 10, 12, ਦੋ ਬਾਈ ਆ ਕੇ ਲੈ ਗਿਆ ਸੀ ਕੱਲ੍ਹ, ਜਿਹੜੇ ਚੱਕ ਬਾਹਮਣੀਆਂ ਭੇਜੇ ਸੀ। ਤੇ ਇਹਨਾਂ ਨੂੰ ਹੁਣ ਆਪਾਂ ਅੰਡਰਟੇਕਰ ਉਹਨਾਂ ਨੂੰ ਬੰਦ ਕਰ ਦੇਣਾ ਤੇ ਪੀਲੇ ਜਾਨਵਰ ਨੂੰ ਖੋਲ੍ਹਣਾ ਆਪਣੇ ਨੂੰ। ਕੱਲ੍ਹ ਆਪਾਂ ਬਿੰਗਮ ਖੋਲ੍ਹ ਲਿਆ ਸੀ। ਬਾਕੀ ਆਹ ਇੱਧਰ ਅੰਡਰਟੇਕਰ ਦੀ ਧੀ ਆਪਣੇ, ਇਹਦੀ ਮਾਂ ਸੀਗੀ ਕਾਜਲ, ਇਹ ਉਸ ਮੁਰਗੀ ਦੀ ਧੀ ਆ। ਇਹਦੀ ਮਾਂ ਮੈਂ ਗਰਮੀਆਂ 'ਚ ਵੀ ਫੁੱਲ ਗਰਮੀ ਦੇ ਵਿੱਚ ਲੜਾ ਕੇ ਦੇਖੀ, ਕਿਉਂਕਿ ਮੈਂ ਹੁਣ ਤਾਂ ਮੁਰਗੀਆਂ ਲੜਾਉਂਦਾ ਨਹੀਂ, ਪਹਿਲਾਂ ਮੇਰੇ ਤੋਂ ਟਾਈਮ ਖਾਸਾ ਹੁੰਦਾ ਸੀ। ਤੇ ਫੁੱਲ ਲੜਾ ਕੇ ਦੇਖੀ ਮੁਰਗੀ, ਮੇਰੇ ਕੋਲ ਮਿਸਰੋਜੀ ਮੁਰਗੀ ਸੀ, ਉਹਨਾਂ ਲੜਾਈ ਉਹ ਮੈਂ ਡੇਢ ਡੇਢ ਘੰਟਾ। ਜਿਹੜੀਆਂ ਮੁਰਗੀਆਂ ਮੇਰੀਆਂ ਡੇਢ ਡੇਢ ਘੰਟਾ ਲੜੀਆਂ ਹੋਈਆਂ, ਉਹਨਾਂ ਦੀ ਧੀ ਆ ਗਾਂ। ਤੇ ਬਾਕੀ ਆਪਣੀ ਹਰੇਕ ਨੂੰ ਬਲੱਡ ਲਾਈਨ ਦਾ ਪਤਾ ਹੁੰਦਾ ਨਾ, ਜਿਹੜੇ ਬੰਦੇ ਨੇ ਰੱਖੇ ਆ ਜਾਨਵਰ ਜਾਂ ਕਿੱਦਾਂ ਸਾਂਭੇ ਆ ਨਾ। ਇਹ ਬੱਚੇ ਅੱਜ ਹੋ ਗਏ ਆ, ਰੱਬ ਤੁਹਾਡਾ ਕਰੇ ਭਲਾ, 7-8 ਦਿਨ ਦੇ ਹੋ ਗਏ। ਇਹਨਾਂ ਦੇ ਕੱਚੇ ਖੰਭ ਆਪਾਂ ਕੱਟ ਦਿੱਤੇ ਆ। ਇਹ ਸਾਰੇ ਅੰਡਰਟੇਕਰ ਦੇ ਆ। ਦੂਜੇ ਬੱਚਿਆਂ ਦਾ ਮੈਂ ਸ਼ੌਂਕ ਕਰਾਊਂਗਾ, ਉਹਨਾਂ ਨੂੰ ਵੀ ਕੱਢਦਾ, ਇਹਨਾਂ ਨੂੰ ਬੰਦ ਕਰ ਦਿੰਦਾ। ਤੇ ਬਾਕੀ ਤਕਰੀਬਨ ਜਿਹੜੇ ਨਵੇਂ ਦੋਸਤ ਜੁੜਦੇ ਆ, ਉਹਨਾਂ ਨੂੰ ਰੇਟ ਥੋੜ੍ਹਾ ਮੇਰਾ ਜ਼ਿਆਦਾ ਲੱਗਦਾ। ਕੋਈ ਗੱਲ ਨਹੀਂ, ਆਪਾਂ ਘੱਟ ਰੇਟ ਵਾਲੇ ਵੀ ਸੇਲ 'ਤੇ ਪਾਉਂਗੇ, ਲੇਕਿਨ ਉਹ ਪਾਲਣੇ ਪੈਣੇ ਮੇਰਾ ਭਰਾ। ਜਦੋਂ ਮੈਂ 3-3 ਦਿਨ ਦੇ ਬੱਚੇ ਸੇਲ 'ਤੇ ਪਾਏ ਆ ਨਾ, ਜਿੱਦਣ 3-4 ਦਿਨ ਦੇ ਲੈ ਜਿਓ, ਘੱਟ ਰੇਟ 'ਚ ਦੇ ਦੂੰਗਾ, ਲੇਕਿਨ ਮੇਰਾ ਭਰਾ ਪਾਲਣੇ ਤੁਹਾਨੂੰ ਪੈਣੇ ਆ। ਪਾਲੇ ਹੋਏ ਬੱਚਿਆਂ ਦਾ ਰੇਟ ਤਾਂ ਲੱਗਣਾ ਹੀ ਆ ਮੇਰਾ ਭਰਾ। ਬਾਕੀ ਜਿਨ੍ਹਾਂ ਨੂੰ ਆਪਣਾ ਰੇਟ ਫਿੱਟ ਬੈਠ ਜੂਗਾ, ਉਹ ਲੈ ਜੂਗਾ, ਨਹੀਂ ਤਾਂ ਤੁਰੇ ਫਿਰਦੇ ਆ, ਕੋਈ ਦਿੱਕਤ ਨਹੀਂ ਹੈਗੀ। ਬਾਬੇ ਨਾਨਕ ਦੀ ਮਿਹਰ ਆ, ਆਪਣੇ ਕਰਮਾਂ ਦਾ ਖਾਈ ਜਾਂਦੇ ਉਹ। ਮੈਂ ਤਾਂ ਇਹਨਾਂ ਨੂੰ ਖਵਾਉਣ ਵਾਲਾ ਕੁਛ ਵੀ ਹੈ ਨੀਗਾ, ਮੇਰਾ ਕੁਛ ਨਹੀਂ ਖਾਂਦੇ ਉਹ। ਇਹਨਾਂ ਦੇ ਕਰਮਾਂ ਨੂੰ ਇਹ ਆਪਣਾ ਆਪ ਹੀ ਖਾਈ ਜਾਂਦੇ ਆ। ਤੇ ਇਹਨਾਂ ਨੂੰ ਮੈਂ ਦੇਖਦਾ, ਅੰਡਾ ਡਾਗਰਾਂ ਨੂੰ ਬੰਦ ਕਰਦਾ, ਪੀਲਾ ਮੁਰਗ ਖੋਲ੍ਹਦਾ ਆ। ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ। ਅੱਜ ਸੇਲ ਨਹੀਂ ਪਾਵਾਂਗੇ ਕੋਈ ਬੱਚਾ, ਸ਼ੌਂਕ ਕਰਾਉਂਦੇ ਆ ਤੁਹਾਨੂੰ ਉੱਦਾਂ। ਮੁਰਗੀ ਡਾਇਨਾ ਤੇ ਨਾਲ ਮੁਰਗਾ ਤਾੜਿਆ ਹੋਇਆ ਇਹਦੇ। ਇਹ ਜੋੜੀ ਨੂੰ ਬਾਹਰ ਕੱਢਾਂਗੇ ਥੋੜ੍ਹੇ ਟਾਈਮ ਤੱਕ, ਠੀਕ ਹੈ। ਮੁਰਗੀ ਡਬਲ ਝੋਲ ਕਰ ਗਈ ਹੈ, ਅੰਡੇ ਬੰਦ ਕੀਤੇ ਆ। ਚੌਂ ਪੰਜਾਂ ਦਿਨਾਂ ਦੀ ਦੁਬਾਰਾ ਅੰਡੇ ਲਾਉਣ ਲੱਗ ਪਵੇਗੀ, ਠੀਕ ਹੈ। ਚੰਗੇ ਬੱਚੇ ਪਾਉਂਦੀ ਆ, ਕਰਾਵਾਂਗੇ ਸ਼ੌਂਕ ਤੁਹਾਨੂੰ ਇਹਦੇ ਬੱਚਿਆਂ ਦਾ ਵੀ, ਜੋੜੀ ਦਾ। ਇੱਧਰ ਆਪਣੀ ਗਲਵੀ ਮੁਰਗੀ ਆ, ਨਾਲ ਇਹਦੇ ਆ ਬੱਚੇ। ਇਹਨਾਂ ਵਿੱਚੋਂ ਅੱਜ ਬੱਚੇ ਆਪਾਂ ਅਜਨਾਲੇ ਭੇਜੇ ਬਾਈ ਨੂੰ। ਪਿੱਛੇ ਨੂੰ ਬਹੁਤ, ਪਿੱਛੇ ਨੂੰ, ਚਲੋ ਪਿੱਛੇ ਨੂੰ। ਇਹਨਾਂ ਨੂੰ ਪਾਣੀ ਰੱਖਿਆ ਹੋਇਆ ਆ। ਫੀਡ ਵਾਲਾ ਡੱਬਾ ਪਾ, ਫੀਡ ਇਹ 'ਚ ਪਾਤੀ ਹੈ, ਕਿਉਂਕਿ ਥੱਲੇ ਫੀਡ ਖਿਲਾਰਦੀ ਬਹੁਤ ਸੀਗੀ ਬੱਚਿਆਂ ਨੂੰ, ਠੀਕ ਆ। ਇਹਨਾਂ ਬੱਚਿਆਂ ਦਾ ਵੀ ਸ਼ੌਂਕ ਕਰਿਓ। ਇਹਦੇ ਵਿੱਚ ਆਪਣੀ ਮੁਰਗੀ ਮਿਸ ਰੋਜੀ ਦੇ ਵਿੱਚ, ਇਹ ਰੋਜੀ ਯਾਰ ਯਾਦ ਆ ਜਾਂਦੀ ਆ ਆਪਣੀ ਮੁਰਗੀ, ਕੀ ਨਾਂ ਆ, ਮਿਸ ਰੋਜੀ ਨਹੀਂ ਯਾਰ, ਹਾਂ ਚੰਨੋ ਦੇ ਬੱਚੇ ਆ ਤੇ ਇਸ ਮਾਦੀ ਦੇ ਬੱਚੇ ਆ। ਚੈੱਕ ਕਰਿਓ ਕਿਵੇਂ ਦੇ ਆ, ਠੀਕ ਹੈ। ਇਹਨਾਂ ਬੱਚਿਆਂ ਦੀ ਵੈਕਸੀਨ ਆਪਾਂ ਕੀਤੀ ਹੋਈ ਆ। ਇਹਨਾਂ ਨੂੰ ਬਾਜਰਾ ਤੇ ਫੀਡ ਮਿਕਸ ਕਰਕੇ ਪਾਈ ਦੀ ਆ। ਇਹਨਾਂ ਨੂੰ ਪਰੇ ਕਰ ਦਿੰਦੇ ਆ, ਠੀਕ ਹੈ। ਇਹਨਾਂ ਵਿੱਚੋਂ ਬੱਚੇ ਸੇਲ ਤੇ ਪਾਏ ਸੀਗੇ, ਕੁਛ ਬੱਚੇ ਸੇਲ ਹੋਏ ਆ। 19 ਬੱਚੇ ਸੀਗੇ, ਇਹਨਾਂ ਵਿੱਚੋਂ ਅੱਜ ਬੱਚੇ ਸੇਲ ਹੋ ਗਏ ਤਿੰਨ, 16 ਬੱਚੇ ਹਜੇ ਹੈਗੇ ਆ, ਸੇਲ ਕਰਾਂਗੇ। ਲੇਕਿਨ ਹੁਣ ਆਪਣੇ ਜਿੱਦਣ ਵਿੱਚੋਂ ਟਾਈਮ ਹੋਊਗਾ ਦੇਖ ਲਾਂਗੇ, ਫਿਰ ਸੇਲ ਤੇ ਪਾ ਦਾਂਗੇ ਜਾਂ ਕੱਲ੍ਹ ਪਾ ਦਾਂਗੇ, ਦੇਖ ਲਾਂਗੇ। ਅੱਜ ਨਹੀਂ ਪਾਉਂਦੇ, ਇਹਨਾਂ ਨੂੰ ਬੰਦ ਕਰਦੇ ਆ, ਠੀਕ ਆ। ਫੀਡ ਰੱਖੀ ਹੋਈ ਇਹਨਾਂ ਨੂੰ, ਦਾਣਾ ਪਾਣੀ ਚੱਲਦਾ ਪਿਆ, ਠੀਕ ਹੈ। ਇੱਧਰ ਆਪਣੇ ਇਹਨਾਂ ਵਿੱਚੋਂ ਇਹ ਸੀਗੇ ਬੱਚੇ ਆਪਣੇ ਕੋਲ 24, 25 ਪੀਸ, ਇਹਨਾਂ ਵਿੱਚੋਂ ਅੱਜ ਦੋ ਅੱਜ ਸੇਲ ਹੋਏ ਆ ਤੇ ਰੱਬ ਤੁਹਾਡਾ ਕਰੇ ਭਲਾ, ਦੋ ਕੱਲ੍ਹ ਸੇਲ ਹੋ ਗਏ ਸੀਗੇ। ਚਾਰ ਬੱਚੇ ਵਿਕ ਗਏ ਇਹਨਾਂ ਵਿੱਚੋਂ। ਇਹ ਸੀਗੇ 15 ਬੱਚੇ ਆਪਾਂ ਸੇਲ ਤੇ ਪਾਏ ਸੀਗੇ ਅੱਜ, ਇਹਨਾਂ ਵਿੱਚੋਂ ਦੋ ਬੱਚੇ ਵਿਕ ਗਏ, 13 ਬੱਚੇ ਤਾਂ ਸੇਲ ਹੈਗੇ ਹਜੇ ਵੀ ਇਹਨਾਂ ਵਿੱਚੋਂ। ਲੇਕਿਨ ਹਜੇ ਸੇਲ ਉਦੋਂ ਹੀ ਕਰਾਂਗੇ ਹੁਣ ਜਿੱਦਣ ਆਪਾਂ ਘਰੇ ਹੋਵਾਂਗੇ, ਡਿਲੀਵਰੀ ਡਲੂਵਰੀ ਦਾ ਔਖਾ ਹੋ ਜਾਣਾ। ਅਦਰਵਾਈਜ਼ ਫਿਰ ਜੇ ਕੋਈ ਦੋਸਤ ਬਾਹਲਾ ਹੀ ਤੱਤਾ ਹੋਊਗਾ ਤੇ ਫਿਰ ਮੈਂ ਘਰੇ ਡੈਡੀ ਨੂੰ ਦੱਸ ਜੂੰਗਾ ਤੇ ਦੇਖ ਲਾਂਗੇ, ਡੈਡੀ ਕੋਲੋਂ ਫੜ ਕੇ ਲਿਆ ਸਕਦੇ ਆ, ਠੀਕ ਹੈ। ਇਹਨਾਂ ਦਾ ਵੀ ਸ਼ੌਂਕ ਕਰ ਲਿਓ ਬੱਚੇ। ਅੱਜ ਹੋਈ ਆ 12 ਤਰੀਕ, 14 ਤਰੀਕ ਨੂੰ 2 ਮਹੀਨੇ ਦੇ ਹੋ ਜਾਣੇ। ਜਿਹੜੇ ਇਦੂੰ ਪਹਿਲਾਂ ਦਿਖਾਏ ਆ, ਉਹ 1.5 ਮਹੀਨੇ ਦੇ ਆ, ਠੀਕ ਹੈ। ਤੇ ਫਿਰ ਆਪਾਂ ਆਪਣਾ ਪੀਲਾ ਮੁਰਗ ਹੀਟਰ ਖੋਲ੍ਹਿਆ ਹੋਇਆ, ਨਾਲ ਇਹਦੇ ਤਿੰਨ ਮੁਰਗੀਆਂ ਲਾਈਆਂ ਹੋਈਆਂ, ਦੋ ਫਿਰਦੀਆਂ, ਤੀਜੀ ਪਤਾ ਨਹੀਂ ਕਿੱਧਰ ਆ। ਆ ਆ ਖੁੱਡੇ, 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 ਖੁੱਡੇ। ਠੀਕ ਹੈ, ਮੁਰਗੇ ਦਾ ਸ਼ੌਂਕ ਕਰਿਓ।
ਠੀਕ ਹੈ। ਇਹਨੂੰ ਜ਼ਿਆਦਾ ਠੰਡਾ ਕਰ ਦਿੱਤਾ, ਇਹ ਬਾਂਗ ਦੇਣੋਂ ਹਟ ਗਿਆ। ਗਰਮੀ ਦਾ ਕਰਕੇ ਕੀਤਾ ਸੀ ਮੈਂ ਠੰਡਾ, ਇਹ ਬਾਂਗ ਦੇਣੋਂ ਹਟ ਗਿਆ, ਲੇਕਿਨ ਹੁਣ ਇਹਨੂੰ ਗਰਮ ਨਹੀਂ ਕਰਾਂਗੇ। ਨਾ ਗਰਮ ਕਰਨ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਗਰਮੀ ਜ਼ਿਆਦਾ ਆ, ਕਿਉਂਕਿ ਐਵੇਂ ਇਹਦੇ ਬੱਚੇ ਲੈਣ ਦੇ ਚੱਕਰ 'ਚ ਜਾਨਵਰ ਦਾ ਨੁਕਸਾਨ ਕਰਾਂਗੇ ਨਾ, ਜ਼ਿਆਦਾ ਗਰਮ ਖੁਰਾਕ ਲਾ ਕੇ ਕੋਈ, ਕਿਉਂਕਿ ਯਾਰ ਆਪਾਂ ਗਰਮੀ ਦੇ ਵਿੱਚ ਆਪਾਂ ਗਰਮ ਚੀਜ਼ ਖਾਣ ਤੋਂ ਭੱਜੀਦਾ। ਇਹ ਵੀ ਵਿਚਾਰੇ ਬੇਜ਼ਬਾਨ, ਇਹਨਾਂ ਨੇ ਥੋੜ੍ਹੀ ਦੱਸਣਾ ਕੁਛ ਵੀ, ਹੈ ਨਾ। ਇਸ ਕਰਕੇ ਆਪਾਂ ਧੱਕਾ ਨਹੀਂ ਕਰਾਂਗੇ, ਕੋਈ ਗਰਮ ਚੀਜ਼ ਨਹੀਂ ਦੇਵਾਂਗੇ ਕੋਈ ਨਾ। ਗਰਮ ਸਿਆਲ ਜਦੋਂ ਆਊਗਾ ਨਾ, ਜਦੋਂ ਦੁਬਾਰਾ ਇਹਦੀ ਵੱਡੇ ਲੈਵਲ 'ਤੇ ਆਪਾਂ ਬਰੀਡ ਕਰਨੀ। ਇੱਕ ਉਹ ਪਰੇ ਮੁਰਗੀ ਫਿਰਦੀ, ਉਹਦਾ ਬੱਚੇ ਆਂਡੇ ਬੱਚੇ ਆਏ ਵੀ ਆ ਇਹਦੇ, ਤੇ ਦੋ ਮੁਰਗੀਆਂ ਬੈਠੀਆਂ ਵੀ ਆਂਡੇ ਲੈ ਕੇ, ਬਾਕੀ ਆਂਡੇ ਦਿੱਤੇ ਹੋਏ ਵੀ ਆ। ਉਹ ਜਿਹੜੀ ਪਰੇ ਮੁਰਗੀ ਫਿਰਦੀ, ਉਹਦੇ ਆਂਡੇ ਆਪਣੇ ਕੋਲ ਪਏ ਕਾਫੀ, ਲੈ ਲਾਂਗੇ ਬੱਚੇ, ਕੋਈ ਦਿੱਕਤ ਨਹੀਂ ਹੈਗੀ। ਕਿਉਂਕਿ ਇਹਨੂੰ ਗਰਮ ਨਹੀਂ ਕਰਾਂਗੇ, ਜਿੰਨੀ ਕੁ ਬਰੀਡ ਚਾਹੀਦੀ ਉਸ ਹਿਸਾਬ ਨਾਲ ਰੱਖਾਂਗੇ ਇਹਨੂੰ ਟਿਕਵਾਂ ਜਿਹਾ। ਇਹਨੂੰ ਆਪਾਂ ਤੁਹਾਨੂੰ ਦੱਸ ਦਿੰਦਾ ਮੈਂ ਠੰਡਾ ਕਿਸ ਚੀਜ਼ ਨਾਲ ਕੀਤਾ। ਇੱਕ ਪਾਊਡਰ ਆ ਸਟ੍ਰੈਸ ਲਾਈਟ, ਉਹ ਜ਼ਿਆਦਾ ਦਿੱਤਾ ਸੀ, ਉਹਦੇ ਨਾਲ ਇਹ ਜਮਾਂ ਠੰਡਾ ਹੋ ਗਿਆ ਜਾਨਵਰ, ਅੰਦਰੋਂ ਠੰਡਾ। ਠੀਕ ਹੈ, ਗਰਮੀ ਦਾ ਕਰਕੇ ਕੀਤਾ, ਬਾਕੀ ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਕੋਈ ਨਾ, ਬਰੀਡ ਜਿੰਨੀ ਕੁ ਬਣੂਗੀ ਦੇਖ ਲਾਂਗੇ। ਠੀਕ ਹੈ। ਇਹ ਆਪਣੇ ਕੋਲ ਇਹ ਵੀ ਬਾਹਰ ਕੱਢ ਲਏ, ਮੈਂ ਕਿਹਾ ਇਹਨਾਂ ਨੂੰ ਵੀ ਹਵਾ ਹੁਵਾ ਲਵਾਉਂਦੇ ਆ। ਇਹ 'ਚ ਆਪਣੇ ਪੀਲੇ ਮੁਰਗੇ ਦੇ ਆ ਤੇ ਬਿੰਗਮ ਜਿਹੜਾ ਆਪਣਾ ਦਾੜ੍ਹੀ ਵਾਲਾ ਬਿੰਗਮ ਆ ਨਾ, ਉਹਦੇ ਬੱਚੇ ਆ, ਤੇ ਇੱਕ ਦੋ ਬੱਚੇ ਅੰਡਰਟੇਕਰ ਦੇ ਵੀ ਇਹਦੇ ਵਿੱਚ ਹੈਗੇ ਆ। ਇੱਕ ਮੋਜਰ, ਇੱਕ ਮੋਜ ਤੋਂ ਬਿਨਾਂ ਆ। ਤੇ ਆਪਾਂ ਹੁਣ ਅੱਜ ਦੇ ਵਲੋਗ ਨੂੰ ਬੜਾ ਲੰਬਾ ਨਹੀਂ ਖਿੱਚਦੇ, ਇੱਥੇ ਅੱਜ ਦੇ ਵਲੋਗ the and ਕਰਦੇ ਹਾਂ। ਮਿਲਦੇ ਹਾਂ ਫਿਰ ਅਗਲੇ ਵਲੋਗ 'ਚ, ਤਦ ਤੱਕ ਲਈ ਰੱਬ ਰਾਖਾ। ਠੀਕ ਹੈ। ਤੇ ਜੇ ਆਪਣੇ ਜਾਨਵਰ ਚੰਗੇ ਲੱਗਦੇ ਆ ਤਾਂ ਸਪੋਰਟ ਕਰੋ, ਨਹੀਂ ਲੱਗਦੇ ਤਾਂ ਕੋਈ ਗੱਲ ਨਹੀਂ। ਠੀਕ ਹੈ।